ਤਨ ਤਨ ਸ਼੍ਰੀ ਗੁਰੂ ਨਾਨਕ ਦੇਵ ਜੀ ਤੁਜੀ ਉਦਾਸੀ ਵੇਲੇ ਲੋਕਾਂ ਨੂੰ ਸਿੱਧੇ ਰਾਹ ਪਾਉਂਦੇ ਹੋਏ ਬਠਿੰਡਾ ਪਟਨੇਰ ਆਦਿ ਸਥਾਨਾਂ ਤੋਂ ਹੁੰਦੇ ਹੋਏ ਸਰਸਵਿਕੇ ਜਾ ਪਹੁੰਚੇ ਇਸ ਸਥਾਨ ਤੇ ਮੁਸਲਮਾਨ ਫਕੀਰਾਂ ਦਾ ਬੜਾ ਭਾਰੀ ਮੇਲਾ ਲੱਗਾ ਹੋਇਆ ਸੀ ਉਸ ਮੇਲੇ ਤੇ ਫਕੀਰ ਦੂਰ ਦੂਰ ਤੋਂ ਆਏ ਹੋਏ ਸਨ ਤੇ ਫਕੀਰਾਂ ਦੀਆਂ ਕਰਾਮਾਤਾਂ ਨੂੰ ਵੇਖਣ ਵਾਸਤੇ ਆਮ ਲੋਕ ਵੀ ਆਏ ਹੋਏ ਸਨ ਸ਼੍ਰੀ ਗੁਰੂ ਨਾਨਕ ਦੇਵ ਜੀ ਭਾਈ ਮਰਦਾਨੇ ਸਮੇਤ ਇੱਥੇ ਆਣ ਬਰਾਜੇ ਗੁਰੂ ਜੀ ਦਾ ਬਾਣਾ ਬੜਾ ਅਨੋਖਾ ਸੀ ਕਿਉਂਕਿ ਗੁਰੂ ਜੀ ਦੇ ਬਾਣੇ ਨੂੰ ਦੇਖ ਕੇ ਇਹ ਸਮਝ ਨਹੀਂ ਆਉਂਦਾ ਸੀ ਕਿ ਇਹਨਾਂ ਦਾ ਧਰਮ ਕਿਹੜਾ ਹੈ ਗੁਰੂ ਜੀ ਦਾ ਬਾਣਾ ਸੀ ਪੈਰਾਂ ਵਿੱਚ ਲੱਕੜ ਦੀਆਂ ਖੜਾਵਾਂ ਸਨ ਹੱਥ ਵਿੱਚ ਡੰਡਾ ਤੇ ਮੱਥੇ ਉੱਤੇ ਤਿਲਕ ਸੀ ਗੁਰੂ ਜੀ ਦਾ ਇਹ ਪਹਿਰਾਵਾ ਦਾਤਾ ਹਿੰਦੂਆਂ ਦਾ ਸੀ ਤੇ ਨਾ ਹੀ ਮੁਸਲਮਾਨਾਂ ਦਾ ਸੀ ਤੇ ਉਹਨਾਂ ਦਾ ਰਲਮਾ ਮਿਲਮਾ ਬਾਣਾ ਦੇਖ ਕੇ ਲੋਕ ਗੁਰੂ ਜੀ ਕੋਲ ਆਣ ਖਲੋਤੇ ਤੇ ਹੌਲੀ-ਹੌਲੀ ਪੀੜਵਾਦੀ ਗਈ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਆਣ ਕੇ ਮਰਦਾਨਿਆ ਰਬਾਬ ਛੇੜ ਤਾਂ ਗੁਰੂ ਜੀ ਦੇ ਹੁਕਮ ਅਨਸਾਰ ਭਾਈ ਮਰਦਾਨਾ ਜੀ ਨੇ ਰਬਾਬ ਵਜਾਉਣੀ ਸ਼ੁਰੂ ਕਰ ਦਿੱਤੀ ਰੱਬੀ ਰੂ ਗੁਰੂ ਨਾਨਕ ਦੇਵ ਜੀ ਨੇ ਬਾਏ ਗੁਰੂ ਜੀ ਦੀ ਉਸਤਤ ਵਿੱਚ ਸ਼ਬਦ ਉਚਾਰਨ ਕੀਤਾ ਤੇ ਗੁਰੂ ਜੀ ਦੇ ਸ਼ਬਦ ਨਾਲ ਐਸਾ ਰੰਗ ਬਣਿਆ ਕਿ ਫਕੀਰਾਂ ਦੇ ਜਲਸੇ ਦੀ ਭੀੜ ਘਟ ਗਈ ਤੇ ਲੋਕ ਗੁਰੂ ਜੀ ਦੇ satsang ਵਿੱਚ ਆਣ ਕੇ ਬੈਠ ਗਏ ਸਰਸੇ ਦੇ ਫਕੀਰ ਆਪਣੇ ਆਪ ਨੂੰ ਕਰਾਮਾਤੀ ਫਕੀਰ ਅਖਵਾਉਂਦੇ ਸਨ ਤਾਂ ਕਿ ਤਵੀਤ ਤੇ ਮੰਤਰਾਂ ਰਾਹੀਂ ਲੋਕਾਂ ਨੂੰ ਰਾਜੀ ਕਰਨ ਦੀ ਗੱਲ ਕਰਤੇ ਸਨ ਉਹ ਲੋਕਾਂ ਨੂੰ ਆਖਦੇ ਸਨ ਕਿ ਅਸੀਂ ਖੁਦਾ ਦੇ ਮਿੱਤਰ ਹਾਂ ਤੇ ਖੁਦਾ ਸਾਡੇ ਹੁਕਮ ਨੂੰ ਮੰਨਦਾ ਹੈ بیمار ਲੋਕ ਉਹਨਾਂ ਕੋਲ ਆਉਂਦੇ ਸਨ ਤੇ ਉਹ ਕਈਆਂ ਦੇ ਜਾਦੂ ਕੱਢਦੇ ਤੇ ਕਈਆਂ ਨੂੰ ਜਾਦੂ ਪਾਉਂਦੇ ਸਨ ਪਖੰਡ ਦਾ ਜਿਹੜਾ ਬੋਲਬਾਲਾ ਬੜਾ ਜ਼ਿਆਦਾ ਸੀ ਪੀਰਾਂ ਦੇ ਮੁਖੀ ਪੀਰ ਬਹਾਵਲ ਤੇਜ ਖਵਾਜਾ ਅਬਦੁਲ ਸ਼ੁਕਰ ਗੁਰੂ ਨਾਨਕ ਦੇਵ ਜੀ ਬਾਰੇ ਸੁਣ ਕੇ ਬੜੇ ਗੁੱਸੇ ਵਿੱਚ ਆ ਗਏ ਤੇ ਗੁਰੂ ਜੀ ਕੋਲ ਆਣ ਪਹੁੰਚੇ ਗੁਰੂ ਜੀ ਉਸ ਵੇਲੇ ਲੋਕਾਂ ਨੂੰ ਉਪਦੇਸ਼ ਦੇ ਰਹੇ ਸਨ ਕਿ ਨਾ ਕੋਈ ਹਿੰਦੂ ਹੈ ਤੇ ਨਾ ਹੀ ਕੋਈ ਮੁਸਲਮਾਨ ਬੰਦੇ ਨੂੰ ਹਮੇਸ਼ਾ ਖੁਦਾ ਨੂੰ ਯਾਦ ਰੱਖਣਾ ਚਾਹੀਦਾ ਹੈ ਤੇ ਨੇਕੀ ਤੇ ਸੱਚਾਈ ਦੇ ਰਾਹ ਤੇ ਚੱਲਣ ਨਾਲ ਬਨੌਕ ਨੂੰ ਮੁਕਤੀ ਮਿਲਦੀ ਹੈ ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਪੀਰ ਬਹਾਵਲ ਨੇ ਗੁੱਸੇ ਵਿੱਚ ਗੁਰੂ ਜੀ ਨੂੰ ਪੁੱਛਿਆ ਕਿ ਤੂੰ ਹਿੰਦੂ ਹੈ ਜਾਂ ਮੁਸਲਮਾਨ ਤਾਂ ਗੁਰੂ ਜੀ ਨੇ ਮੁਸਕਰਾ ਕੇ ਉੱਤਰ ਦਿੱਤਾ ਕਿ ਨਾ ਤਾਂ ਮੈਂ ਹਿੰਦੂ ਹਾਂ ਤੇ ਨਾ ਹੀ ਮੈਂ ਮੁਸਲਮਾਨ ਮੈਂ ਤਾਂ ਇੱਕ ਖੁਦਾ ਦਾ ਬੰਦਾ ਹਾਂ ਜਿਹੜਾ ਕਿ ਇੱਥੇ ਸਿਰਫ ਖੁਦਾ ਦੀ ਬੰਦਗੀ ਕਰਨਾ ਆਇਆ ਹਾਂ ਗੁਰੂ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਪੀਰ ਬਹਾਵਲ ਹੋਰ ਜ਼ਿਆਦਾ ਝੜ ਗਿਆ ਤੇ ਉਸ ਨੇ ਆਪਣੀਆਂ ਸ਼ਕਤੀਆਂ ਨਾਲ ਗੁਰੂ ਜੀ ਨੂੰ ਨੁਕਸਾਨ ਪਹੁੰਚਾਉਣਾ ਚਾਹਿਆ ਪਰ ਗੁਰੂ ਜੀ ਨੇ ਜਿਵੇਂ ਹੀ ਪੀਰ ਬਹਾਵਲ ਵੱਲ ਅੱਖ ਪਰ ਕੇ ਦੇਖਿਆ ਤਾਂ ਪੀਰ ਬਹਾਵਲ ਦੇ ਸਾਰੇ ਜੰਤਰ ਮੰਤਰ ਤੇ ਸ਼ਕਤੀਆਂ ਖਤਮ ਹੋ ਗਈਆਂ ਜਿਸ ਤੋਂ ਬਾਅਦ ਪੀਰ ਬਹਾਵਲ ਗੁਰੂ ਜੀ ਨੂੰ ਅੱਖਾਂ ਲਗਾ ਕੇ ਅਸੀਂ ਤੇਰੇ ਨਾਲ ਗੋਸ਼ਟੀ ਕਰਨਾ ਚਾਹੁੰਦੇ ਹਾਂ ਕਿਉਂਕਿ ਤੂੰ ਲੋਕਾਂ ਨੂੰ ਉਪਦੇਸ਼ ਦਿੰਦਾ ਫਿਰਦਾ ਹੈ ਤੇ ਅਸੀਂ ਤੈਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਤੂੰ ਕਿਹੜੀ ਤਪੱਸਿਆ ਜਾਂ ਯੋਗ ਸਾਧਨ ਕੀਤਾ ਹੈ ਤਾਂ ਗੁਰੂ ਜੀ ਨੇ ਬੜੇ ਠੰਡੇ ਹਿਰਦੇ ਨਾਲ ਪੀਰ ਨੂੰ ਕਿਹਾ ਕਿ ਪੀਰ ਜੀ ਬੈਠੋ ਤਿਰ ਜਿਤੇ ਪ੍ਰੇਮ ਨਾਲ ਹੀ ਬਚਨ ਬਿਲਾਪ ਕਰਾਂਗੇ ਆਪ ਜੀ ਕਿਉਂਕਿ ਈਰਖਾ ਬੜੀ ਬੁਰੀ ਗੱਲ ਹੈ ਮੈਂ ਤਾਂ ਸਿਰਫ ਉਹੀ ਕਰਦਾ ਹਾਂ ਜੋ ਮੇਰਾ ਨਿਰੰਕਾਰ ਮੈਨੂੰ ਕਰਨ ਵਾਸਤੇ ਕਹਿੰਦਾ ਹੈ ਗੁਰੂ ਜੀ ਦੇ ਮੂੰਹ ਇਹ ਸ਼ਬਦ ਸੁਣ ਕੇ ਚਾਰ ਪੀਰ ਗੁਰੂ ਜੀ ਦੇ ਸਾਹਮਣੇ ਬੈਠ ਗਏ ਤਾਂ ਉਹਨਾਂ ਵਿੱਚੋਂ ਇੱਕ ਬੋਲਿਆ ਕਿ ਸਾਡਾ ਪੀਰ ਅਬਦੁਲ ਸ਼ੁਕਰ ਦੇ ਨੇ ਹੀ ਸਾਤ ਪਾ ਸਕਦਾ ਹੈ ਦ੍ਰਖਤਾਂ ਨੂੰ ਇੱਕ ਪਲ ਵਿੱਚ ਪੁੱਟ ਸਕਦਾ ਹੈ ਅੰਨੇ ਨੂੰ ਸਜਾਖਾ ਤੇ ਸਿਆਖੇ ਨੂੰ ਅੰਨਾ ਕਰ ਸਕਦਾ ਹੈ ਤੁਸੀਂ ਦੱਸੋ ਕੀ ਕਰ ਸਕਦੇ ਹੋ ਪੀਰ ਦੇ ਮੂੰਹ ਇਹ ਗੱਲ ਸੁਣ ਕੇ ਗੁਰੂ ਜੀ ਨੇ ਇੱਕ ਸ਼ਬਦ ਉਚਾਰਿਆ ਆਪ ਕਰੇ ਸੱਚ ਅਲਖ ਅਪਾਰ ਮੈਂ ਕੀ ਕਰ ਸਕਦਾ ਹਾਂ ਬਲਕਿ ਤੁਹਾਡੇ ਪੀਰ ਕੋਈ ਕਰਾਮਾਤ ਦਿਖਾਉਣ ਗੁਰੂ ਜੀ ਦੇ ਇਹ ਸ਼ਬਦ ਸੁਣ ਕੇ ਪੀਰ ਨੇ ਕਿਹਾ ਜੇਕਰ ਤੋ ਹੀ ਸਾਡੇ ਪੀਰ ਅਬਦੁਲ ਸ਼ੁਕਰ ਦੀ ਕਰਾਮਾਤ ਦੇਖਣੀ ਹੈ ਤਾਂ ਆਓ ਬਾਰ ਖੁੱਲੀ ਥਾਂ ਤੇ ਚੱਲੋ। ਗੁਰੂ ਜੀ ਉੱਠ ਗਏ ਤੇ ਪੀਰ ਵੀ ਤਿਆਰ ਹੋ ਗਏ। ਸੰਗਤ ਗੁਰੂ ਜੀ ਤੇ ਪੀਰਾਂ ਦੇ ਪਿੱਛੇ-ਪਿੱਛੇ ਚੱਲ ਪਈ। ਖੁੱਲੀ ਥਾਂ ਤੇ ਜਾ ਕੇ ਪੀਰ ਅਬਦੁਲ ਸ਼ੁਕਰ ਨੇ ਗੁਰੂ ਜੀ ਨੂੰ ਕਿਹਾ ਖੁਦਾ ਦੇ ਬੰਦੇ ਬਨਣ ਵਾਲੇ ਮੈਂ ਤੈਨੂੰ ਆਪਣੀ ਪਹਿਲੀ ਕਰਾਮਾਤ ਦਿਖਾਉਂਦਾ ਹਾਂ। ਜਿਸ ਵਿੱਚ ਅਸਮਾਨ ਤੋਂ ਦੋ ਘੋੜੇ ਉਤਰਨਗੇ ਤੇ ਧਰਤੀ ਉੱਤੇ ਉੱਤਰ ਕੇ ਜ਼ਮੀਨ ਉੱਤੇ ਦੌੜਨਗੇ ਤੇ ਫਿਰ ਅਸਮਾਨ ਨੂੰ ਵਾਪਸ ਚਲੇ ਗਏ। ਜਾਂਦੇ ਹੋਏ ਅਲੋਪ ਹੋ ਜਾਣਗੇ ਇਹ ਗੱਲ ਆਖਣ ਤੋਂ ਬਾਅਦ ਹੰਕਾਰੀ ਪੀਰ ਨੇ ਅਸਮਾਨ ਵੱਲ ਵੇਖਦੇ ਹੋਏ ਕਲਾਮ ਪੜ੍ਹਨੇ ਸ਼ੁਰੂ ਕਰ ਦਿੱਤੀ ਤਾਂ ਦੂਸਰੇ ਪਾਸੇ ਗੁਰੂ ਜੀ ਨੇ ਅਸਮਾਨ ਵੱਲ ਅੱਖ ਪਰ੍ਹ ਕੇ ਦੇਖਿਆ ਤੇ ਸੱਤ ਵਾਰੀ ਸੱਤ ਕਰਤਾਰ ਸੱਤ ਕਰਤਾਰ ਆਖਿਆ ਪੀਰ ਅਬਦੁਲ ਸ਼ੁਕਰ ਕਰੀਬ ਅੱਧਾ ਘੰਟਾ ਕਲਾਮ ਪੜਦਾ ਰਿਹਾ ਤੇ ਲੋਕ ਬੜੀ ਹੈਰਾਨੀ ਨਾਲ ਅਸਮਾਨ ਵੱਲ ਵੇਖਦੇ ਰਹੇ ਪਰ ਕੋਈ ਵੀ ਕੋੜਾ ਅਸਮਾਨ ਤੋਂ ਨਾ ਉਤਰਿਆ ਪੀਰ ਖੁਦ ਹੈਰਾਨ ਸੀ ਕਿਉਂਕਿ ਉਸ ਨੂੰ ਆਪਣੀ ਕਲਾਮ ਉੱਤੇ ਪੂਰਾ ਮਾਣ ਸੀ ਉਹ ਜਦੋਂ ਵੀ ਕਲਾਮ ਪੜਦਾ ਸੀ ਤਾਂ ਕਿਸੇ ਤਰ੍ਹਾਂ ਦੀ ਵੀ ਕੀੜ ਰਚਾ ਦਿੰਦਾ ਸੀ ਪਰ ਇਸ ਵਾਰ ਉਸ ਦੀ ਕਲਾਮ ਨੇ ਕੋਈ ਵੀ ਅਸਰ ਨਾ ਕੀਤਾ ਜਦੋਂ ਪੀਰ ਨੇ ਆਪਣੀ ਪੂਰੀ ਵਾਹ ਪੇਸ਼ ਲਗਾ ਲਈ ਤਾਂ ਅਖੀਰ ਵਿੱਚ ਉਹ ਸ਼ਰਮਿੰਦਾ ਹੋ ਗਿਆ ਜਿਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਉਪਦੇਸ਼ ਦਿੱਤਾ ਕਿ ਉਹ ਖੁਦਾ ਦੇ ਬੰਦੇ ਖੁਦਾ ਦੀਆਂ ਬਰਕਤਾਂ ਤੇ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ ਬਲਕਿ ਬਹੁਤ ਹੀ ਨਿਮਾਣਾ ਬਣ ਕੇ ਰਹਿਣਾ ਚਾਹੀਦਾ ਖੁਦਾ ਦੀ ਬਖਸ਼ਿਸ਼ ਹੋਣ ਦੇ ਬਾਵਜੂਦ ਵੀ ਖੁਦਾ ਦਾ ਨਿਮਰਨ ਕਰਿਆ ਕਰ ਤੇ ਹਰ ਵੇਲੇ ਉਸ ਦਾ ਸ਼ੁਕਰਾਨਾ ਕਰਿਆ ਕਰ ਸ਼ਰਮੰਦਾ ਹੋਏ ਪੀਰ ਨੇ ਆਪਣੀ ਜੈਦ ਨਾ ਛੱਡੀ ਤੇ ਉਸਨੇ ਮਾਹਿਰਾ ਦੇ ਤਾਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਆਪ ਨੂੰ ਪਰਖਣਾ ਚਾਇਆ ਤੇ ਉਸਨੇ ਆਖਿਆ ਕਿ ਜੇਕਰ ਤੁਸੀਂ ਵਲੀ ਹੋ ਤਾਂ ਕੋਟਰੀ ਵਿੱਚ ਬੈਠ ਕੇ ਸਾਡੇ ਨਾਲ ਤਪ ਕਰੋ ਤੁਹਾਨੂੰ ਸਾਡੇ ਨਾਲ ਪੂਰੇ 40 ਦਿਨ ਬੈਠ ਕੇ ਤਪ ਕਰਨਾ ਹੋਵੇਗਾ ਫਿਰ ਅਸੀਂ ਦੇਖਾਂਗੇ ਕਿ ਤੁਹਾਡੇ ਸਬਰ ਸੰਤੋਖ ਵਾਲੀ ਸ਼ਕਤੀ ਕਿੱਥੇ ਜਾਂਦੀ ਹੈ ਤਾਂ ਗੁਰੂ ਜੀ ਦੁਆਰਾ ਉਹਨਾਂ ਪੀਰਾਂ ਦੀ ਉਸ ਚੁਣੌਤੀ ਨੂੰ ਸਵੀਕਾਰ ਕਰ ਲਿਆ ਗਿਆ ਕਿਉਂਕਿ ਗੁਰੂ ਜੀ ਹੁਣ ਪੀਰਾਂ ਦਾ ਹੰਕਾਰ ਤੋੜ ਕੇ ਉਹਨਾਂ ਨੂੰ ਖੁਦਾ ਦੇ ਨਾਮ ਨਾਲ ਜੋੜਨਾ ਚਾਹੁੰਦੇ ਸਨ ਤਾਂ ਗੁਰੂ ਜੀ ਉਹਨਾਂ ਪੰਜ ਪੀਰਾਂ ਦੇ ਨਾਲ 40 ਦਿਨ ਦੀ ਤਪੱਸਿਆ ਕਰਨ ਵਾਸਤੇ ਵਕ ਵਕ ਪੂਰਿਆਂ ਵਿੱਚ ਬੈਠ ਕੇ ਪੀਰਾਂ ਨੇ ਜਿਉਂਦੇ ਦਾਣੇ ਤੇ ਪਾਣੀ ਨਾਲ 40 ਦਿਨਾਂ ਦੀ ਤਪੱਸਿਆ ਪੂਰੀ ਕੀਤੀ ਪਰ ਤਣ ਤਣ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਿਰਫ ਪ੍ਰਮਾਤਮਾ ਦੇ ਨਾਮ ਦੇ ਸਹਾਰੇ ਹੀ 40 ਦਿਨ ਕੱਟੇ 40 ਦਿਨ ਬਾਅਦ ਜਦੋਂ ਪੀਰ ਜੀ ਤੇ ਗੁਰੂ ਨਾਨਕ ਦੇਵ ਜੀ ਬਾਹਰ ਆਏ ਤਾਂ ਪੀਰਾਂ ਦੇ ਸਰੀਰ ਨਰਬਲ ਤੇ ਚਿਹਰੇ ਮੁਰਝਾਏ ਹੋਏ ਸਨ ਪਰ ਗੁਰੂ ਜੀ ਦੇ ਚਿਹਰੇ ਦਾ ਨੂਰ ਉਸੇ ਤਰ੍ਹਾਂ ਹੀ ਖੜਿਆ ਹੋਇਆ ਸੀ ਤੇ ਸਰੀਰ ਵੀ ਚੜਦੀ ਕਲਾ ਵਿੱਚ ਹੀ ਸੀ ਜਦੋਂ ਪੀਰਾਂ ਨੂੰ ਪਤਾ ਲੱਗਾ ਕਿ ਗੁਰੂ ਜੀ ਦੁਆਰਾ ਬਿਨਾ ਕੁਝ ਖਾਦੇ ਪੀਤੇ ਹੀ 40 ਦਿਨ ਤਪ ਕੀਤਾ ਗਿਆ ਹੈ ਤਾਂ ਉਹਨਾਂ ਨੇ ਗੁਰੂ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ ਤੇ ਗੁਰੂ ਜੀ ਨੂੰ ਖੁਦਾ ਦੇ ਨਾਮ ਨਾਲ ਜੋੜ ਕੇ ਲੋਕਾਂ ਦੀ ਪੜਾਈ ਕਰਨ ਦਾ ਵਚਨ ਦਿੱਤਾ ਗੁਰੂ ਪਿਆਰਿਓ ਸਾਖੀ ਜੇਕਰ ਚੰਗੀ ਲੱਗੀ ਤਾਂ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜੁਲ ਕਰ ਲੈਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ